ਜਿੰਨੇ ਵੀ ਤੁਸੀਂ ਸਾਡੇ ਜਲੰਧਰ ਦੂਰਦਰਸ਼ਨ ਤੋਂ ਹੋਰ ਸਾਡੇ ਪੰਜਾਬੀ ਚੈਨਲਾਂ ਤੇ ਗਾਣੇ ਸੁਣਦੇ ਹੋ, ਸਾਰਿਆਂ ਨੂੰ ਪਿਆਰ ਬਖਸ਼ਿਆ, ਸਾਰੇ ਗਾਣਿਆਂ ਨੂੰ ਤੁਸੀਂ ਬੜਾ ਮਾਣ ਬਖਸ਼ਦੇ ਹੋ ਔਰ ਸਾਡਾ ਗਾਣਾ ਤੁਸੀਂ ਬੜਾ ਪਸੰਦ ਕਰਦੇ ਹੋ। ਬੰਦਾ ਸਾਰੀ ਦਿਹਾੜੀ ਖੇਤਾਂ 'ਤੇ ਥੱਕਿਆ ਹਾਰਿਆ ਹੋਇਆ ਸ਼ਾਮ ਨੂੰ ਘਰੇ ਆਉਂਦਾ, ਉਹਨੂੰ ਆਸ ਹੁੰਦੀ ਹੈ ਵੀ ਜਨਾਨੀ ਜਾਂਦੇ ਨੂੰ ਪਾਣੀ ਪੂਣੀ ਪੁੱਛੂਗੀ, ਥੱਕੇ ਆਏ ਹੋ, ਪਾਣੀ ਦਾ ਕੀ ਪੁੱਛਣਾ, ਉਹਦੇ ਨੂੰ ਕਲਸੀ ਦਾ ਪੰਪ ਦੇਣਾ ਸ਼ੁਰੂ ਕਰ ਦਿੰਦੀ ਹੈ। ਕਹਿੰਦੀ ਤੇਰੀ ਮਾਂ ਨੇ ਤੇਰੀ ਭੈਣ ਨੇ ਮੇਰਾ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ, ਜੇ ਮੈਂ ਜੂਡੋ ਕਰਾਟੇ ਨਾ ਸਿੱਖੇ ਹੁੰਦੇ ਮੈਨੂੰ ਇਹਨਾਂ ਨੇ ਮਾਰ ਹੀ ਦੇਣਾ ਸੀ। ਉਹ ਬੰਦਾ ਸਮਝਾਉਂਦਾ, ਕਮਲੀਏ ਬੁੱਢੀ ਮਾਂ ਦੀ ਸੇਵਾ ਕਰ। ਉਹ ਨਹੀਂ ਗੁੱਸੇ 'ਚ, ਉਹ ਮਾਂ ਦੀ ਸੇਵਾ ਕਰਿਆ ਕਰ, ਸੱਸ ਤੇਰੀ ਮਾਂ ਵਰਗੀ ਹੈ। ਸੱਸ ਦੀਆਂ ਲੱਤਾਂ ਘੁੱਟ ਦਿਆ ਕਰ, ਸੱਸ ਦਾ ਸਿਰ ਸੁਰ ਦੁਖਦਾ ਘੁੱਟ ਦਿਆ ਕਰ, ਉਹ ਸੱਸ ਦੀਆਂ ਬਾਹਾਂ ਦੁਖਦੀਆਂ ਘੁੱਟ ਦਿਆ ਕਰ, ਉਹ ਸੱਸ ਦਾ ਗਲ ਗੁਲ ਦੁਖਦਾ।
ਗਲ ਤਾਂ ਮੈਂ ਚੰਗੀ ਤਰ੍ਹਾਂ ਮਰੋੜ ਦਊਂ।
ਕਹਿੰਦੀ ਗਲ ਮਰੋੜ ਦੋ, ਬਾਕੀ ਸੇਵਾ ਨਹੀਂ ਕਰਨੀ। ਇਹੋ ਜਿਹੀਆਂ ਨੂੰਹਾਂ ਕਹਿੰਦੀਆਂ ਵੀ ਸੱਸ ਹੋਵੇ ਤਾਂ ਚੰਗੀ, ਨਹੀਂ ਤਾਂ ਫੋਟੋ ਹੋਵੇ ਟੰਗੀ ਬਿਨਾਂ ਹਾਰਾਂ ਤੋਂ। ਹੋਵੇ ਹੀ ਨਾ ਸੱਸ, ਕੋਈ ਨਾ ਹੋਵੇ, ਬਈ ਕੱਲਾ ਹੀ ਕੱਲਾ ਠੀਕ ਹੈ। ਪਰ ਜਿਹੜਾ ਮਾਂ ਪਿਓ ਦੀ ਸੇਵਾ ਕਰਦਾ ਹੋਵੇ ਫਲ ਪਾਉਂਦਾ। ਦੇਖੋ ਮੈਂ ਸੇਵਾ ਕਿਵੇਂ ਕਰਾਉਂਦਾ। ਜਿਹੜੇ ਵਿਆਹੇ ਹੈ, ਜਿਹੜਾ ਨਹੀਂ ਵਿਆਹ ਹੋਇਆ ਉਹ ਵੀ ਦੇਖ ਲਿਓ ਕਿਵੇਂ ਸੇਵਾ ਕਰਾਉਣੀ ਹੈ। ਬੰਦੇ ਦੇ ਹੱਥ ਵੱਸ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਬੰਦਾ ਹੀ ਮੂਰਾ ਬਣ ਕੇ ਬੈਠਾ ਰਹੇ ਤੇ ਜਨਾਨੀ ਨੇ ਸਵਾਹ ਸੇਵਾ ਕਰਨੀ ਹੈ। ਬੰਦੇ ਦੀ ਵੀ ਗੱਲਬਾਤ ਹੋਣੀ ਚਾਹੀਦੀ, ਜਿਵੇਂ ਮਿਲ ਕੇ ਮੈਂ ਦੇਖੀ ਜਾਇਓ ਹੁਣ ਜੇ ਮੈਂ ਸੇਵਾ ਕਿਵੇਂ ਕਰਾਉਂਦਾ। ਨਹੀਂ ਕਰਦੀ?
ਤੂੰ ਆਪਣੀ ਨਾ ਕਰਾ ਲਈ।
ਮੇਰੀ ਬੁੜੀ ਵੀ ਸੇਵਾ ਕਰਦੀ ਨਹੀਂ, ਦੇਖੀ ਕਿਵੇਂ ਕਰਦੀ ਹੈ।